ਪਾ ਰਿਹਾ ਮਿੱਤਰੋ। ਉਹ ਰਮਣੇ ਨੇ ਅੱਜ ਕਹਿੰਦੇ ਹਸਨਪੁਰ ਵਾਲੇ ਨੇ। ਦੇਖ ਨਿੰਮਿਆ, ਸੁਮੇਲ ਕਿੰਨਾ ਸੋਹਣਾ ਹਸਨਪੁਰ। ਅੱਜ ਦੁਨੀਆ ਹੱਸਣ ਲਾਤੀ ਆ ਮਿੱਤਰਾ, ਉਹ ਦੁਨੀਆ ਹੱਸਣ ਲਾਤੀ ਆ ਰਮਣੇ ਨੇ। ਹਸਨਪੁਰ ਜਾਂ ਰਮਣਾ। ਲੈ ਵੀ ਵੀਰੇ, ਆਪਾਂ ਕੰਧ ਨਾ ਕੱਢੀਏ ਗਰਾਊਂਡ ਦੇ ਵਿੱਚ, ਸਾਰੇ ਬਾਹਰਲੇ ਦਾਇਰੇ ਤੇ ਹੋ ਜਾਈਏ, ਆਪਾਂ ਗਰਾਊਂਡ ਕਲੀਅਰ ਕਰ ਲਈਏ। ਗੁਰਜੀਤੇ ਵੀਰੇ, ਬੇਨਤੀ ਹੈ ਵੀ ਬਾਊਂਸਰ ਵੀਰਾਂ ਨੂੰ ਵੀ ਆਪਾਂ ਸਾਰੇ ਕਲੀਅਰ ਹੋ ਜਾਈਏ। ਖੇਡ ਮੈਦਾਨ ਦੇ ਵਿੱਚ ਰੇਡ, ਭਾਰੀ ਸਰੀਰ, ਪੈ ਗਈ ਰੇਡ, ਚਾਰ ਤਿਆਰ। ਨਿੰਮਿਆ ਕੀ ਖਿਆਲ, ਸਾਹਮਣੇ ਭੂੰਦੜ ਵਾਲਾ।
ਬੱਲੇ ਬੱਲੇ, ਭੂੰਦੜ ਵਾਲਾ, ਟੱਕਰ ਸਿਰੇ ਦੀ ਮੇਰੇ ਮਿੱਤਰੋ। ਆਹ ਦੇਖੋ ਕਹਿੰਦੇ ਇੱਕ ਪਾਸੇ ਕਹਿੰਦੇ ਮੇਰੇ ਮਿੱਤਰੋ ਚੱਕ ਦੇ ਚੱਕੇ ਜਾਮ ਕਰ ਦਿੱਤੇ ਨੇ। ਐਨ ਕਹਿੰਦੇ ਨੰਬਰ ਇਸ ਸਮੇਂ ਜਿਹੜਾ ਹਸਨਪੁਰ ਦੀ ਟੀਮ ਦੇ ਲਈ ਜੁੜਦਾ ਹੋਇਆ। ਲਓ ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਰਮਨ ਮੇਰੇ ਮਿੱਤਰੋ, 100 ਰੁਪਈਆ ਮਨੀ ਆਸਟ੍ਰੇਲੀਆ ਤੇ ਨਾਲ ਸਾਡਾ ਅਮਨ ਧਨੋਆ ਤੇ ਜਿੰਦਰ ਮਾਨ ਹੋਣਾਂ ਵੱਲੋਂ ਇਸ ਕਬੱਡੀ ਦੇ ਉੱਤੇ 100 ਦਾ ਵੱਡਾ ਨੋਟ ਲੱਗਿਆ ਹੋਇਆ ਮੇਰੇ ਮਿੱਤਰੋ। ਲੈ ਵੀ ਮਨੀ ਫਿਰ ਮਿੱਤਰੋ, ਝੋਟ ਪ੍ਰਦੀਪ, ਇਹ ਮੁੰਡਾ ਪਿੰਡੇ ਨੂੰ ਮਿੱਟੀ ਨਹੀਂ ਲੱਗਣ ਦਿੰਦਾ। ਇਹ ਰਮਨ ਹੈ, ਉਹ ਬਿਜਲੀ ਜਿੰਨਾ ਤੇਜ਼ ਹੈ। ਉਹ ਦੇਖੋ ਮੇਰੇ ਮਿੱਤਰੋ, ਮਨੀ, ਬੱਲੇ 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 ਬੱਲੇ। ਇਹ ਆ ਚਾਂਗਲੀ ਵਾਲਾ, ਉਹ ਦੇਖੋ ਸਿੰਘ is king ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਖੁੱਚ ਪੱਟ ਕੇ ਜੱਫਾ ਲਾ ਦਿੱਤਾ।
ਉਹ ਜਸਨਿਆ, ਕਹਿ ਕਹਿੰਦੇ ਵੀ ਜੱਪ ਨਾ, ਉਹ ਕਾਲੇ ਸੰਘਿਆਂ ਤੋਂ ਸੱਦਿਆ ਹੋਇਆ, ਕਿਸੇ ਗੱਲ ਨਹੀਂ। ਖੇਡ ਮੈਦਾਨ 'ਚ ਆਓ ਗੁਰੀ, ਆਓ ਟੱਕਰ, ਆਹ ਟੱਕਰ। ਪੁਆਇੰਟ ਕਹਿੰਦੇ ਰਵੀ ਚਾਂਗਲੀ ਵਾਲਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਜੇ ਅੱਜ ਹਸਨਪੁਰ ਫਾਈਨਲ ਦੋਨੇ ਜਿੱਤ ਗਈ ਨਾ।
ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਇਧਰ ਬਲਜਿੰਦਰ ਖੱਟੜਾ ਜੀ ਮੇਰੇ ਮਿੱਤਰੋ, ਵੱਡਾ ਨਾਮ ਹੈ ਕਹਿੰਦੇ ਗੁਲਾਬ ਸਿੱਧੂ ਉਹਨਾਂ ਦਾ ਇਸ ਕਬੱਡੀ ਕੱਪ ਦੇ ਉੱਤੇ ਵੱਡਾ ਯੋਗਦਾਨ ਹੈ ਤੇ ਸਾਡੇ ਖੱਟੜਾ ਸਾਹਿਬ ਵੱਡੇ ਮਾਣ ਕਰਦੇ ਮੇਰੇ ਮਿੱਤਰੋ ਬਲਜਿੰਦਰ ਸਿੰਘ ਜੀ। ਲਓ ਆਹ ਕਬੱਡੀ ਦੇ ਉੱਤੇ ਅਮਨ ਧਨੋਏ ਹੋਣਾਂ ਦਾ ਤੇ ਮੇਰੇ ਮਿੱਤਰੋ ਜਿੰਦਰ ਮਾਨ ਹੋਣੀਂ ਮਨੀ ਆਸਟ੍ਰੇਲੀਆ ਹੋਣਾਂ ਦਾ 100 ਦਾ ਨੋਟ ਲੱਗਿਆ ਹੋਇਆ।
ਕਿਉਂ ਨਹੀਂ ਮਾਰਦੇ ਤਾੜੀ, ਕਿਉਂ ਨਹੀਂ ਮਾਰਦੇ?
ਉਹ ਲਲਕਾਰਾ ਮਾਰ ਦਿਓ ਮੇਰੇ ਮਿੱਤਰੋ। ਲਓ ਕਬੱਡੀ ਇਸ ਵੇਲੇ ਕਹਿੰਦੇ ਅਰਸ਼ ਠੁੱਲੀਵਾਲ ਦੀ ਧਰਤੀ ਤੇ ਪਾਉਂਦਾ ਹੋਇਆ। ਜੱਸਾ ਠੁੱਲੀਵਾਲੀਆ ਵੀ ਪੁੱਜਿਆ, ਟੀਮ ਖਰੀ ਬਣਾਈ ਸੀ ਅਮੀਤੀ ਦੀ ਮੇਰੇ ਮਿੱਤਰੋ। ਲਓ ਇਧਰਲੇ ਪਾਸੇ ਟੱਕਰ, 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 ਇੱਕ ਪਾਸੇ ਭੂੰਦੜ ਵਾਲਾ, ਉਹ ਜਸ਼ਨ ਮੇਰੇ ਮਿੱਤਰੋ। ਲਓ ਨੰਬਰ ਇਸ ਵੇਲੇ ਅਰਸ਼ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਨੰਬਰ ਤਾਂ ਜੋੜਤਾ, ਅਰਸ਼ ਨੂੰ ਐ ਪੁੱਛ ਵੀ ਗਿਆ ਕਿਹੜੇ ਹਾਲਾਤਾਂ ਦੇ ਵਿੱਚ ਆ, ਇਹ ਪੁੱਛ ਵੀ ਕਿਹੜੇ ਹਾਲਾਤਾਂ 'ਚ ਅਰਸ਼ ਪਹੁੰਚਿਆ। ਇਹ ਤੇ ਅਗਲੀ ਰੇਡ ਦੱਸੂ ਵੀ ਅਰਸ਼ ਕਿੱਥੇ ਟੱਚ ਲਾਉਣਾ, ਅਗਲੀ ਰੇਡ ਪਾਉਣ ਦੇ ਲਈ ਕਿਹੜਾ ਮੁੰਡਾ ਵਧੇਗਾ।
ਤੇ 500 ਰੁਪਇਆ ਅਮਨ ਜੀ ਲਾਉਣਾ। ਅੱਛਾ, ਕਿੰਨਾ ਜੀ, ਮੈਂ ਸਮਝਿਆ ਨਹੀਂ।
ਮਲੀ ਹਸਨਪੁਰ ਤੇ ਸਾਡਾ ਵੀਰ ਜਿੰਦਰ ਮਾਨ ਹੋਣੀ ਮੇਰੇ ਮਿੱਤਰ ਤੇ ਅਮਨ ਧਨੋਆ ਜੀ ਹੋਣੀ 100 ਰੁਪਇਆ ਆਹ ਕੌਡੀ ਤੇ, 100 ਰੁਪਇਆ ਮਨਿੰਦਰ ਖੰਡਰਾ ਜੀ ਦਾ। ਔਰ ਉਹਨਾਂ ਦੇ ਖਾਤੇ ਦੇ ਵਿੱਚ ਪਾ ਦਿਓ ਰਮਨ ਦੇ ਮੇਰੇ ਮਿੱਤਰੋ।
ਸੀਗੀ, ਗੱਲਾਂ ਟਿਕਾਣੇ ਲਾ ਕੇ ਗਈ ਸੀਗੀ। ਇਹ ਹਸਨਪੁਰ ਆਈ ਸੀ, ਗੱਲਾਂ ਟਿਕਾਣੇ ਲਾ ਕੇ ਗਈ
ਲਓ ਹਸਨਪੁਰ ਮੇਰੇ ਮਿੱਤਰੋ, ਕੋਈ ਹਸਨਪੁਰ ਕਹਿੰਦਾ ਹੈ, ਕੋਈ ਹੁਸਨਪੁਰ ਕਹਿੰਦਾ ਹੈ। ਇਹ ਰਾਜ ਉਹਨਾਂ ਨੂੰ ਪਤਾ ਹੈ ਤੇ ਕਈ ਰਾਜ ਦੀਆਂ ਗੱਲਾਂ ਨੇ ਤੇ ਗੱਲਾਂ ਵੱਖਰੀਆਂ ਨੇ ਮੇਰੇ ਮਿੱਤਰੋ।
ਮੂਸਪੁਰੇ ਗਰਾਊਂਡ 'ਚ ਪਾਉਣ ਦੀ ਕਰਨੀ ਜੀ, ਮੂਸਪੁਰੇ ਮੁੰਡੇ ਦਾ ਮੋਢੇ ਨੂੰ ਥੋੜਾ ਜਿਹਾ ਖਿੱਚ ਪਈ ਹੈ, ਮੂਸਪੁਰੇ ਗਰਾਊਂਡ 'ਚ ਪਾਉਣ ਦੀ ਕਰਨੀ ਏ। ਅਗਲੀ ਕਬੱਡੀ ਰਮਨ, ਆਹ ਰਮਨ ਨੂੰ ਜੇ ਅੱਜ ਕੱਪ ਵੀ ਦੇ ਦਈਏ ਨਾ, ਉਹ ਵੀ ਘੱਟ ਲੱਗੂਗਾ ਵੀ ਮੁੰਡੇ ਨੂੰ ਕੱਪ ਤੋਂ ਵੀ ਵੱਡਾ ਪ੍ਰਾਈਜ਼ ਦੇਣਾ ਚਾਹੀਦਾ ਸੀਗਾ। ਆਹ ਮੁੰਡੇ ਨੇ ਲਗਾਤਾਰ 75 ਚ ਵੀ, ਓਪਨ ਵਿੱਚ ਵੀ, ਉਹ ਲਗਾਤਾਰ ਰੇਡਾਂ ਪਾ ਕੇ ਦੁਨੀਆ ਨਚਾਈ ਆ। ਝਲੂਰ ਦਾ ਮੇਲਾ ਬਣਾਇਆ ਮਿੱਤਰੋ, ਝਲੂਰ ਪਿੰਡ ਦਾ ਮੇਲਾ ਬਣਾਇਆ।
ਲੋ ਰਵੀ ਮੇਰੇ ਮਿੱਤਰੋ, ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਆਹ ਵੇਖੋ ਚਾਰ ਨੇ, ਇੱਕ ਪਾਸੇ ਕਹਿੰਦੇ ਜਾਪਾਂ ਨਾਲ ਹੋਈ ਜਾਂਦਾ ਮੇਰੇ ਮਿੱਤਰੋ, ਲੋ ਦੂਜੇ ਪਾਸੇ ਜਸ਼ਨ ਹੈ, ਇਹ ਭੁੰਦੜ ਵਾਲਾ, ਉਹ ਟੱਕਰ ਰਵੀ ਦੇ ਨਾਲ, ਬੜਾ ਫੁਰਤੀਲਾ ਹੈ, ਬੜਾ ਜੋਸ਼ੀਲਾ ਹੈ ਮੇਰੇ ਮਿੱਤਰੋ, ਤੇ ਰਵੀ ਨੇ ਅੰਕ ਦਾ ਵਾਧਾ ਚਾਂਗਲੀ ਦੀ ਟੀਮ ਦੇ ਲਈ ਕਰ ਦਿੱਤਾ ਹੈ।
ਰਾਜਵਿੰਦਰ ਵੱਲੋਂ ਕਹਿੰਦੇ ਸਪਾਂਸਰ ਟੀਮ ਹੈ ਸਾਡੀ ਚਾਂਗਲੀ ਦੀ, 100 ਦਾ ਸਨਮਾਨ ਆਇਆ ਵੀਰ ਜੀ, ਜ਼ਰੂਰ ਪ੍ਰਾਪਤ ਕਰ ਲੈਣਗੇ ਚਾਂਗਲੀ ਵਾਲੇ, ਚਾਂਗਲੀ ਵਾਲੇ 100 ਦਾ ਸਨਮਾਨ ਪ੍ਰਾਪਤ ਕਰ ਲੈਣਗੇ। ਇਹ ਸਾਡੇ ਭਰਾਵਾਂ ਵੱਲੋਂ ਸਪਾਂਸਰ ਕੀਤੀ ਗਈ ਟੀਮ ਹੈ। ਖੇਡ ਮੈਦਾਨ 'ਚ ਰਮਣਾ ਰੇਡ ਪਾ ਰਿਹਾ।
ਲੋ ਰਮਨ ਇਸ ਵੇਲੇ ਕਬੱਡੀ ਪਾਉਂਦਾ ਹੋਇਆ ਕਿ ਵਿੱਚ ਗਹਿਰੇ ਝੱਲਾਂ ਦੇ ਕਿਤੇ ਸ਼ੇਰ ਨਾ ਰਹਿੰਦੇ ਗੁੱਝੇ, ਕੌਣ ਠੱਲੂ ਤੂਫਾਨਾਂ ਨੂੰ, ਆ ਸਾਗਰਾਂ ਵਿੱਚ ਨਾ ਪੈਂਦੇ ਕੁੱਝੇ। ਲੋ ਇੱਕ ਪਾਸੇ ਮੇਰੇ ਮਿੱਤਰੋ ਹਰਮਿੰਦਰ, ਉਹ ਚਾਂਗਲੀ ਵਾਲਾ, ਬੱਲੇ ਬੱਲੇ ਬੱਲੇ।
ਉਹ ਰਮਨ ਦੀਆਂ ਰੇਡਾਂ ਕਿੱਦਾਂ ਦੀਆਂ ਲੱਗਦੀਆਂ, ਇੱਕ ਵਾਰੀ ਰੌਲਾ ਪਾ।
ਓ, ਅੱਜ ਸਿਰਾ ਹੋ ਗਿਆ ਮੇਰੇ ਮਿੱਤਰੋ।
ਨਿੰਮੇ।
ਹਾਂਜੀ।
ਆਉਣ ਵਾਲੇ ਸਮੇਂ ਦਾ ਸਭ ਤੋਂ ਵੱਡਾ ਮੱਲ ਬਣੂ ਜੇ ਮੁੰਡਾ। ਬਿਲਕੁਲ। ਚੰਗੀ ਲਾਈਨ ਤੇ ਚੱਲ ਪਿਆ।
ਇਧਰ ਧਨੋਆ ਕਹਿੰਦਾ ਵੀ 500 ਰੁਪਏ ਰਮਨ ਦੀ ਹਰ ਇੱਕ ਕੌਡੀ ਤੇ ਲਾ ਦੇ ਜੋਗਿਆ। ਲੋ ਇਧਰਲੇ ਪਾਸੇ ਕਬੱਡੀ ਮੇਰੇ ਮਿੱਤਰੋ, ਉਹ ਰਵੀ ਨਿਕਲਿਆ, ਉਹ ਰਵੀ ਚੱਕ ਲਿਆ ਮੇਰੇ ਮਿੱਤਰੋ। ਉਹ ਲਾਲ ਸੋਹਣਾ ਜਸ਼ਨ ਭੁੰਦੜ ਵਾਲਾ, ਰਮਣੇ ਅੱਜ ਜਸ਼ਨ ਮਨਾਏ ਜਾਣਗੇ। ਨੰਬਰ 2 ਦੇ ਲਾਗੇ ਮਿੱਤਰਾ, ਅੱਜ ਜਸ਼ਨ ਮਨਾਏ ਜਾਣਗੇ। ਲੋ ਦੋ ਨੰਬਰ ਪਾ ਦਿੱਤੇ ਆ, ਇੱਕ 75 ਦੇ ਵਿੱਚ ਤੇ ਇੱਕ ਕਬੱਡੀ ਓਪਨ ਦੇ ਵਿੱਚ ਮੇਰੇ ਮਿੱਤਰੋ। ਆਓ ਦੇਖੋ।
ਸਾਹਮਣੇ ਮੈਚ ਬੰਦ ਕਰੋ ਯਾਰ ਇੱਥੇ ਹੀ। ਯਾਰ ਦੇਖੋ ਤੁਸੀਂ, ਆਪਾਂ ਮੈਚ ਦਿਖਾਉਣਾ ਗਾ, ਦੇਖੋ ਕਿੰਨਾ ਇਕੱਠ। ਅਮਨੇ, ਅਮਨੇ, ਆਪਾਂ ਵੀਰ ਬਣ ਕੇ ਆਪਾਂ ਆਪ ਸਿਆਣੇ ਆ, ਸਾਰਿਆਂ ਨੂੰ ਕਹੋ ਯਾਰ, ਬਾਹਰ ਚਲੋ ਯਾਰ।
ਬਾਹਰ ਚੱਲੋ ਵੀਰ ਬਣ ਕੇ।
ਬਾਕਸਰ ਵੀਰਾਂ ਨੂੰ ਬੇਨਤੀ ਬਾਕਸਰ ਵੀਰਾਂ ਨੂੰ ਬੇਨਤੀ ਵੀ ਹੁਣ ਹੱਥਾਂ ਤੇ ਬਾਕਸਿੰਗ ਵਾਲੇ ਹੋ ਜਾਣ ਦਿਓ।
ਥੋੜਾ ਯਾਰ ਲਾਈਵ ਚੱਲਦਾ। ਹਾਂ ਵੀਰੇ, ਬਾਕਸਰ ਵੀ, ਬਾਕਸਰ ਪੰਜ ਸੱਤ ਅੰਦਰ ਖੜੇ ਆ, ਉਹਨਾਂ ਨੂੰ ਬੇਨਤੀ ਵੀ ਉਹ ਵੀ ਤੁਸੀਂ ਬਾਹਰ ਦੇ ਦਾਇਰੇ ਤੇ ਆਈਏ ਆਪਾਂ।
ਮੇਲਾ ਤੁਰ ਉਹ ਜਾਲ ਪੱਟ ਲਏ ਜਾਲ ਵਾਲੇ ਨੇ।
ਹੁਣ ਤਾਂ ਪੱਟਣੇ ਸੀਗਾ ਵੀ ਆਪਣੀ ਦਿਹਾੜੀ ਡਬਲ ਪੈ ਗਈ।
ਕਾਤਰੋਂ ਵਾਲੇ ਨੇ ਉਹ ਵੀ ਜਾਲ ਬੁਣਤਾ ਉਹਨਾਂ ਨੇ ਆਪਣੇ ਕਦਮਾਂ ਦੇ ਨਾਲ ਪੂਰੇ ਭਾਰਤ ਵਰਸ਼ ਦੇ ਨਕਸ਼ੇ ਦੇ ਉੱਤੇ। ਲਓ ਸਾਹਮਣੇ ਕਬੱਡੀ ਮੇਰੇ ਮਿੱਤਰੋ, ਤੱਕੀਏ ਨਜ਼ਾਰਾ, 500 ਦੀ ਕਬੱਡੀ ਹੈ। ਲਓ ਅਮਨ ਧਨੋਆ ਤੇ ਸਾਡਾ ਵੀਰ ਮੇਰੇ ਮਿੱਤਰੋ ਮਨੀ ਆਸਟ੍ਰੇਲੀਆ ਤੇ ਨਾਲ ਰਜਿੰਦਰ ਮਾਨ ਹੋਰਾਂ ਦੇ ਵੱਲੋਂ ਆਹ ਕਬੱਡੀ ਮੇਰੇ ਮਿੱਤਰੋ, ਕਿ ਕੌਡੀ ਪੂਰੇ ਲੱਖ ਲੱਖ ਦੀ ਆ ਲਈ ਜਾਂਦੇ ਪੇਚਾ ਪਾ ਕੇ ਖਿੱਚ ਖਿੱਚ ਕੇ।
ਗੱਲ ਸਹੀ ਹੈ, ਰਮਣਾ ਤਾਂ ਅੱਜ ਕਹਿੰਦੇ ਰਮਣਾ ਹੀ ਹੈ। ਅੱਜ ਤੇ ਕਹਿੰਦੇ ਐਨ ਰਲਿਆ ਮਿਲਿਆ ਘੁਲਿਆ ਮਿਲਿਆ ਰਮਣਾ। ਆਹ ਤਗੜਾ ਜਾਫੀ। ਟੱਕਰ। ਠਾ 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 ਠਾ। ਉਹ ਮੁੰਡੇ ਦੀ ਤਾੜੀ ਵੱਡੀ ਸਾਰੀ।
ਲੋ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਹੁਣ ਵੇਖਾਂਗੇ ਕਿਸ ਚੋਬਰ ਦੇ ਹਿੱਸੇ ਦੇ ਵਿੱਚ ਆਉਂਦੀ ਹੈ। ਆਹ ਕਬੱਡੀ ਦੇ ਉੱਤੇ ਮੇਰੇ ਵੀਰੋ ਸਤਨਾਮ ਦੁਬਈ ਵੱਲੋਂ 200 ਦਾ ਨੋਟ ਲੱਗਿਆ ਹੋਇਆ ਹੈ। ਲਵੀ ਧਨੋਆ ਸਾਹਿਬ, ਤੁਹਾਡੇ ਵੱਲੋਂ ਕਿੰਨੇ ਲਾ ਦਈਏ? 500 ਰੁਪਿਆ ਮਨੀ ਆਸਟ੍ਰੇਲੀਆ, ਜਿੰਦਰ ਮਾਨ, ਅਮਨ ਧਨੋਏ ਵੱਲੋਂ 500, 700 ਦੀ ਕਬੱਡੀ ਆ।
ਦੇਖੋ ਰਸ ਕਿੰਨਾ ਯਾਰ, ਵੀਰ ਬਣ ਕੇ ਯਾਰ ਐ ਨਾ ਕਰੀਏ ਆਪਾਂ। ਬਾਕਸਰ ਵੀਰੋ,
ਓਏ ਕੱਢ ਦੋ ਇਹਨਾਂ ਨੂੰ ਤਾਂ ਬਾਹਰ ਲੰਗੋਟ ਨੂੰ।
ਕੇ ਯਾਰ ਆਪਾਂ ਕਬੱਡੀ
ਕਲੱਬ ਵਾਲੀ ਬੜੇ ਬੜੇ ਵਿੱਚ। ਲੰਗੋਟ ਤਾਂ ਬਾਹਰ ਕੱਢ ਦੋ।
ਬੇਨਤੀ ਹੈ ਥੋੜਾ ਜਿਹਾ। ਆਪਾਂ ਮੈਚ ਦਿਖਾ ਦਈਏ ਵੱਡਾ ਵੀਰ ਬਣ ਕੇ। ਖੇਡ ਮੈਦਾਨ 'ਚ ਕਹਿੰਦੇ ਰਵੀ ਰੇਡ ਪਾ ਰਿਹਾ ਚਾਂਗਲੀ ਦੀ ਧਰਤੀ ਦਾ। ਹੁਣ ਸਾਹਮਣੇ ਦੇਖਾਂਗੇ ਵੀ ਮੁੰਡੇ ਕਹਿੰਦੇ ਜੱਪ ਵਰਗੇ। ਆਹ ਟੱਕਰ, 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 ਆਹ ਟੱਕਰ। ਠਾ ਠਾ ਠਾ।
ਵਾਹ ਜੀ ਵਾਹ। ਲਵੀ ਆਹ ਵੀ ਮੁੰਡਾ ਡੱਕਿਆ ਨਹੀਂ ਗਿਆ ਤੜਕੇ ਦਾ।